ਮੈਡਮ ਪਵਨਦੀਪ ਨਾਲ ਮੈਡਮ, ਤੁਹਾਡੇ 'ਤੇ ਜੋ ਕੱਲ੍ਹ ਤੁਸੀਂ ਇੱਥੇ ਇੱਕ ਨਾ ਪ੍ਰੈਸ ਕਾਨਫਰੰਸ ਕਰਾਈ ਸੀ ਤੁਹਾਡੇ ਸਕੂਲੇ, ਅਤੇ ਉਹਦੇ ਉੱਪਰ ਇੱਕ ਮੈਡਮ ਸੁਖਪ੍ਰੀਤ ਕੌਰ ਨੇ, ਉਹਨਾਂ ਦੇ ਉੱਪਰ ਜਦੋਂ ਅਸੀਂ ਉਹਨਾਂ ਦਾ ਵਰਜਨ ਲੈਣ ਲੱਗੇ ਤਾਂ ਉਹਨਾਂ ਦਾ ਕਹਿਣਾ ਕਿ ਮੈਡਮ ਤੁਹਾਡਾ ਰਵੱਈਆ ਉਹਨਾਂ ਦੇ ਨਾਲ ਠੀਕ ਨਹੀਂ ਸੀਗਾ, ਤੁਸੀਂ ਉਹਨਾਂ ਨਾਲ ਕੁਝ ਕਈ ਵਾਰੀ ਕੁਝ ਸ਼ਾਇਦ ਜਾਤੀ ਸੂਚਕ ਵੀ ਸ਼ਬਦ ਬੋਲੇ, ਔਰ ਇਸ ਮੁੱਦੇ 'ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਪਹਿਲੀ ਗੱਲ, ਫਸਟ ਆਫ ਆਲ ਤੁਹਾਨੂੰ ਪਤਾ ਸਾਰੇ ਅੱਜ ਕੱਲ੍ਹ ਐਜੂਕੇਟਡ ਹੈ, ਕੋਈ ਵੀ ਕਿਸੇ ਨੂੰ ਕਿਸੇ ਦੀ ਜਾਤੀ ਤੇ ਕੋਈ ਨਹੀਂ ਗੱਲ ਕਰਦਾ।
ਜੀ।
ਹਨਾ, ਇਹ ਸਰਾਸਰ ਮੈਡਮ ਝੂਠ ਬੋਲਦੇ ਪਏ ਆ। ਇੱਦਾਂ ਦੀ ਕੋਈ ਵੀ ਗੱਲ ਨਹੀਂ ਕਦੀ ਹੋਈ।
ਅੱਛਾ,
ਆਂਟੀ ਆ, ਇਹ ਵੀ ਆਂਟੀ ਐਸਸੀ ਨੇ, ਇਹ ਵੀ ਆਂਟੀ ਐਸਸੀ ਨੇ। ਤੁਸੀਂ ਇਹਨਾਂ ਨੂੰ ਪੁੱਛ ਲਓ ਵੀ ਕਦੀ ਮੈਂ ਇਹਨਾਂ ਨੂੰ ਕੋਈ ਜਾਤੀਵਾਦ ਤੇ ਕਦੀ ਕੋਈ ਗੱਲ ਕੀਤੀ ਹੋਵੇ, ਤੇ ਮੈਡਮ ਨੂੰ ਤੇ ਬੜੀ ਦੂਰ ਦੀ ਗੱਲ ਆ। ਬਾਕੀ ਦੂਜੀ ਗੱਲ, ਹਾਂਜੀ, ਮੇਰੇ ਸੀਨੀਅਰ ਸੀਗੇ, ਮੇਰੇ ਐਚ ਟੀ ਸੀ, ਮੇਰੇ ਨਾਲ ਬੜੇ ਵਧੀਆ ਸੀਗੇ, ਇਹੋ ਜਿਹੀ ਕੋਈ ਗੱਲ
ਆਹੋ, ਤੁਹਾਡੇ ਸੀਨੀਅਰ ਸੀ ਉਹ। ਹਾਂ।
ਵਧੀਆ ਰਹੇ ਗੱਲ ਕਰਦੇ ਆ।
ਨਹੀਂ ਆ। ਬਾਕੀ ਤੁਹਾਨੂੰ ਮੈਂ ਬਾਅਦ ਵਿੱਚ ਦੱਸਦੀ ਹਾਂ, ਤੁਸੀਂ ਪਹਿਲਾਂ ਆਂਟੀਆਂ ਨੂੰ ਪੁੱਛ ਲਓ ਕਿ ਇਹ ਆਂਟੀਆਂ ਨੂੰ ਜਦੋਂ ਮੈਡਮ ਨਵੇਂ ਨਵੇਂ ਆਏ ਸੀਗੇ ਸਕੂਲ ਦੇ ਵਿੱਚ, ਮਤਲਬ ਇਹ ਆਂਟੀ ਜਿਹੜੇ ਵਿਡੋ ਲੇਡੀ ਨੇ ਇਹ ਹਨਾ, ਤੇ ਇੱਕ ਇਹ ਆਂਟੀ ਨੇ, ਮਤਲਬ ਤੇ ਇਹਨਾਂ ਨੂੰ ਸਕੂਲ ਦੇ ਵਿੱਚੋਂ ਆਉਂਦੇ ਹੀ ਮੈਡਮ ਕਹਿੰਦੇ ਸੀਗੇ ਕਿ ਮੈਂ ਕੱਢ ਕੇ ਮੈਂ ਨਵੀਆਂ ਰੱਖਣੀਆਂ ਆ।
ਅੱਛਾ,
ਜਿਨ੍ਹਾਂ ਤੋਂ ਸਰ ਮੈਂ ਇੱਥੇ ਸਕੂਲ ਦੇ ਵਿੱਚ ਸਟੈਂਡ ਲਿਆ ਸੀਗਾ, ਮਤਲਬ ਪੰਚਾਇਤ ਵੀ ਆਈ ਸੀਗੀ ਸਾਰੇ, ਤੇ ਮੈਂ ਮੈਡਮ ਨੂੰ ਕਿਹਾ ਸੀਗਾ ਕਿ ਮੈਡਮ ਆਪਾਂ ਕਿਸੇ ਦੀ ਰੋਜੀ ਰੋਟੀ ਤੇ ਲੱਤ ਨਹੀਂ ਮਾਰਨੀ, ਨਾ ਮਾਰਨ ਦੇਣੀ ਜੇ ਮੈਂ ਤੁਹਾਨੂੰ, ਜਿੰਨਾ ਚਿਰ ਮੈਂ ਸਕੂਲ ਦੇ ਵਿੱਚ ਆ। ਉਦੋਂ ਮੈਂ ਇੱਕ ਐਜੂਕੇਸ਼ਨ ਪ੍ਰੋਵਾਈਡਰ ਦੀ ਪੋਸਟ ਤੇ ਸੀ, ਹੁਣ ਮੈਂ ਟੀ ਟੀ ਦੀ ਪੋਸਟ ਤੇ ਆ। ਬਟ ਮੈਡਮ ਨੇ ਉਦੋਂ ਮਤਲਬ ਇਹਨਾਂ ਨੂੰ ਫਿਰ ਵੀ ਆਪਣੀ ਮਰਜ਼ੀ ਨਾਲ ਇੱਕ ਲੇਡੀ ਹੋਰ ਸਫਾਈ ਵਾਲੀ ਸਕੂਲ ਦੇ ਵਿੱਚ ਐਂਟਰੀ ਕਰਵਾ ਕੇ ਉਹਨੂੰ ਲਾਲਚ ਦਿੰਦੇ ਰਹੇ, ਤੈਨੂੰ ਮੈਂ ਇਹਨਾਂ ਨੂੰ ਕੱਢ ਕੇ ਤੈਨੂੰ ਰੱਖ ਲੂੰਗੀ। ਫਿਰ ਵੀ ਕਹਿਣ ਦੇ ਬਾਵਜੂਦ, ਮੇਰੇ ਵਿਰੋਧਤਾ ਕਰਨ ਦੇ ਬਾਵਜੂਦ ਵੀ ਉਹ ਆਂਟੀ ਨੂੰ ਵੀ ਮੈਡਮ ਨੇ ਧੋਖੇ 'ਚ ਰੱਖਿਆ।
ਅੱਛਾ,
ਉਹਨਾਂ ਦੇ ਪੈਨ ਕਾਰਡ, ਆਧਾਰ ਕਾਰਡ ਕਿ ਤੈਨੂੰ ਮੈਂ ਸਫਾਈ ਵਰਕਰ ਪੱਕੀ ਕਰਾ ਦੂੰਗੀ। ਉਹ ਵਿਚਾਰੇ ਅਨਪੜ੍ਹ ਹੈਗੇ ਸੀ, ਉਹ ਲਾਈ ਲੱਗ ਮਗਰ ਲੱਗੇ ਰਹੇ। ਮੈਡਮ ਨੇ ਉਹਨਾਂ ਨੂੰ ਲਾਲਚ ਲੂਲਚ ਦਿੰਦੇ ਰਹੇ, ਮੈਡਮ ਉਹਨੂੰ ਚੋਰੀ ਕਣਕ ਚੌਲ ਵੀ ਦਿੰਦੇ ਰਹੇ ਆ ਸਾਡੇ ਸਕੂਲ ਦੀ ਗੈਰ ਹਾਜ਼ਰੀ ਦੇ ਵਿੱਚ ਵੀ ਉਹਨੂੰ ਸੈਟਿਸਫਾਈਡ ਕਰਨ ਲਈ ਸਕੂਲ ਦੇ ਵਿੱਚੋਂ ਚੋਰੀ ਰਾਸ਼ਨ ਵੀ ਉਹਨੂੰ ਦਿੰਦੇ ਰਹੇ ਆ।
ਇਹ ਪੱਕੀ ਗੱਲ ਹੈ ਜੀ?
ਹਾਂਜੀ ਸਰ, ਪੱਕੀ ਗੱਲ ਆ, ਮੈਨੂੰ ਝੂਠ ਬੋਲਣ ਦੀ ਜ਼ਰੂਰਤ ਨਹੀਂ ਆ। ਜੇ ਮੈਂ ਮੈਂ ਮੈਡਮ ਨੂੰ ਕੁਛ
ਅੱਛਾ ਮੈਡਮ, ਵੇਖੋ ਤੁਸੀਂ ਵੀ ਇਹ ਸਾਡੇ ਲਈ ਉਨੇ ਮਾਣਯੋਗ ਜੇ ਜਿੰਨੇ ਉਹ ਨੇ, ਠੀਕ ਹੈ, ਸਾਡੇ ਲਈ ਸਾਰੇ ਹੀ ਮਾਣਯੋਗ ਆ, ਸਾਡੀ ਕਿਸ, ਠੀਕ ਹੈ ਜੀ, ਸਾਡੀ ਲਈ ਸਭ ਦੀ ਇੱਜ਼ਤ ਬਰਾਬਰ ਆ।
ਹਾਂਜੀ ਸਰ,
ਮੈਂ ਸਿਰਫ ਇੰਨੀ ਗੱਲ ਕਰਨਾ ਚਾਹੁੰਦਾ ਕਿ ਉਹਨਾਂ ਸਾਨੂੰ ਔਨ ਕੈਮਰੇ ਆਹ ਗੱਲ ਕਹੀ ਆ ਕਿ ਮੈਂ ਇੱਥੇ ਸਕੂਲੋਂ ਜਾਣ ਤੋਂ ਤੇ ਦਾ ਕਾਰਨ ਇੱਥੇ ਤਿੰਨ ਬੰਦੇ ਨੇ, ਇੱਕ ਤੁਸੀਂ, ਇੱਕ ਤੁਹਾਡੇ ਜਿਹੜੇ ਸੀਨੀਅਰ ਅਧਿਕਾਰੀ ਨੇ ਔਰ ਇੱਕ ਪਲੱਸ ਤੁਹਾਡੇ ਕਲਰਕ ਸਾਹਿਬ ਨੇ, ਔਰ ਨਾਲ ਉਹਨਾਂ ਇਹ ਵੀ ਕਿਹਾ ਤੁਹਾਨੂੰ ਕਿ ਤੁਹਾ- ਤੁਹਾਡੀ ਜਿਹੜੀ ਪੋਸਟਿੰਗ ਆ ਉਹ ਤੇ ਕਿਲ੍ਹਾ ਦੇਸਾ ਸਿੰਘ ਆ ਸ਼ਾਇਦ, ਅਤੇ ਤੁਸੀਂ ਇੱਥੇ ਤੁਹਾਡੀ ਹਾਜ਼ਰੀ ਲੱਗਣ ਦੀ ਹੈ ਜਿੱਥੇ ਅਸੀਂ
ਹਾਂਜੀ ਸਰ, ਮੈਂ ਤੁਹਾਨੂੰ ਸਾਰਾ ਕੁਝ ਕਲੀਅਰ ਕਰਦੀ ਹਾਂ। ਮੈਡਮ ਦੀ ਮੈਂ ਵੀ ਸੁਣੀ ਹੋਈ ਆ। ਪਹਿਲਾਂ ਤੁਸੀਂ ਇਹਨਾਂ ਤੋਂ ਪੁੱਛ ਲਓ ਕਿ ਇਹਨਾਂ ਨਾਲ ਮੈਡਮ ਦਾ ਕੀ ਬਿਹੇਵੀਅਰ ਸੀ, ਬਾਕੀ ਜਵਾਬ ਮੈਂ ਤੁਹਾਨੂੰ ਬਾਅਦ 'ਚ
ਮੈਡਮ ਤੁਹਾਡੇ ਨਾਲ ਕਿੱਦਾਂ ਦਾ ਉਹਨਾਂ ਦਾ?
ਮੈਂ ਮੈਂ ਸਰ ਜੀ ਤੁਹਾਨੂੰ ਦੱਸਿਆ ਅੱਗੇ, ਪਹਿਲੀ ਗੱਲ ਦੱਸ ਦਿੱਤੀ ਆ ਵੀ ਮੈਡਮ ਜਦੋਂ ਨਵੀਂ ਨਵੀਂ ਆਈ ਸੀ ਤੇ ਸਾਨੂੰ ਆਂਦੀ ਰੋੜੇ ਚੁੱਕੋ, ਥਾਂ ਇੱਥੋਂ ਗੋਡ ਦੋ, ਸਬਜ਼ੀ ਲਾਓ।
ਤੇ ਤੁਸੀਂ ਕੁੱਕ ਜਾਣਾ ਤੇ ਤੁਹਾਡੀ ਡਿਊਟੀ ਬਣਦੀ ਆ ਉਹ?
ਹਾਂਜੀ, ਕੋਕਿਆ ਮੈਂ ਤੇ ਬਣਦੀ ਮੇਰੇ ਲਈ ਇੱਕ ਸਿਰੋਂ ਵੀ ਉਹੋ ਜਿਹੀ ਆ, ਇੱਕ ਮੇਰੇ ਸੱਟ ਲੱਗੀ, ਮੈਨੂੰ ਅਟੈਕ ਹੋਇਆ ਸੀ।
ਹਾਂ,
ਹੈਂ ਸਰ ਜੀ, ਗੱਲਾਂ ਤੇ ਇਹਨਾਂ ਦੀਆਂ ਆਪਸ ਵਿੱਚ ਹੀ ਇਹ ਚਲੋ ਗੱਲ ਨਵੀਂ ਨਵੀਂ ਹੋਈ ਆ ਸਾਡੇ ਨਾਲ, ਇਹ ਫਿਰ ਵਿਚਾਰੀ ਆਂਦੀ ਵੀ ਨਹੀਂ, ਇਹਨੂੰ ਵਿਚਾਰੀ ਨੂੰ ਕੀ ਆਨੀ, ਉਹ ਤੇ ਅੱਗੇ ਉਹੋ ਜਿਹੀ ਆ ਵਿਚਾਰੀ।
ਅੱਛਾ ਜੀ, ਅੱਛਾ
ਹੈਂ ਨਹੀਂ ਹੈ, ਮੇਰੇ ਵੀਹ ਪੰਜੀ ਸਾਲ ਹੋ ਗਏ, ਮੇਰੇ ਇੱਕੋ ਕਾਕਾ ਵਾ ਇਹ ਤੇ ਚਾਰ ਗੁੱਡੀਆਂ ਵਾ।
ਅੱਛਾ ਜੀ, ਤੁਹਾਡਾ ਹਸਬੈਂਡ ਨਹੀਂ ਹੈਗਾ? ਅੱਛਾ, ਠੀਕ ਹੈ,
ਤਿੰਨਾਂ ਸਾਲਾਂ ਦਾ ਮੇਰਾ ਕਾਕਾ ਰਹਿ ਗਿਆ ਸੀ ਜਦੋਂ ਦਾ ਮੇਰਾ ਆਦਮੀ ਇਸ ਤਰ੍ਹਾਂ ਹੋਇਆ ਵਾ।
ਠੀਕ ਹੈ।
ਹੈਂ ਤੇ
ਅੱਛਾ ਮੈਡਮ, ਫਿਰ ਤੁਸੀਂ ਆਪਣੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਦੋਂ ਤੁਸੀਂ ਤੇ ਤੁਹਾਡੀ ਡਿਊਟੀ ਇਸ ਵੇਲੇ ਕਿੱਥੇ ਆ ਤੇ ਤੁਸੀਂ ਇੱਥੇ ਹੋ?
ਸਰ ਮਤਲਬ ਮੇਰੀ ਡਿਊਟੀ ਕਿਲਾ ਦੇਸਾ ਸਿੰਘ, ਮੈਨੂੰ ਸਟੇਸ਼ਨ ਮਿਲਿਆ ਸੀਗਾ ਤੇ ਮੈਡਮ ਫਿਨਲੈਂਡ ਟੂਰ ਤੇ ਗਏ ਸੀ ਜਦੋਂ ਮੇਰੇ ਪਿੱਛੋਂ ਬੈਕ ਆਰਡਰ ਹੋਏ ਆ, ਤੇ ਆਰਡਰਾਂ ਤੋਂ ਤਿੰਨ ਚਾਰ ਦਿਨ ਬਾਅਦ ਮਤਲਬ ਸਿੰਗਲ ਟੀਚਰ ਹੋਣ ਕਰਕੇ ਸਕੂਲ ਦੇ ਵਿੱਚ ਮਤਲਬ ਦਫ਼ਤਰ ਵੱਲੋਂ ਮੇਰੀ ਆਰਜੀ ਐਡਜਸਟਮੈਂਟ ਜਿਹੜੀ ਆ ਮੰਜਿਆਂ ਵਾਲੀ ਲਗਾਈ ਗਈ ਸੀ।
ਅੱਛਾ ਜੀ।
ਤੇ ਸਰ ਜੀ ਉਹ ਮੇਰੇ ਕੋਲ ਸਾਰਾ ਕੁਝ ਰਿਟਰਨ 'ਚ ਹੈਗਾ ਆ।
ਅੱਛਾ ਜੀ।
ਮਤਲਬ ਉਹਦੇ ਲਈ ਮੈਡਮ ਮੇਰੇ ਤੇ ਜਾਣਬੁੱਝ ਕੇ ਕੋਈ ਐਲੀਗੇਸ਼ਨ ਲਾਉਣਗੇ, ਉਹ ਮੇਰੇ ਕੋਲ ਡਿਪਾਰਟਮੈਂਟ ਜਵਾਬ ਮੰਗੂਗਾ, ਮੈਂ ਉਹ ਦੇਣ ਲਈ ਤਿਆਰ ਆ।
ਅੱਛਾ ਜੀ।
ਤੇ ਬਾਕੀ ਸਰ ਮਤਲਬ ਕੁਕਸ ਨੂੰ ਜਿਹੜਾ ਕੱਢਣ ਲਈ ਉਦੋਂ ਤੋਂ ਹੀ ਮੈਡਮ ਮੇਰੇ ਨਾਲ ਆਪ ਮੈਨੂੰ ਆਪਣੇ ਰਾਹ ਦਾ ਰੋੜਾ ਸਮਝੀ ਗਏ ਆ ਕਿ ਮਤਲਬ ਕੁਕਸ ਨੂੰ ਹਰਾਸ ਕਰ ਲਿਆ ਜਾਂ ਆਂਗਣਵਾੜੀ ਵਾਲੇ ਡਿਪਾਰਟਮੈਂਟ ਨੂੰ ਹਰਾਸ ਕਰ ਲਿਆ।
ਅੱਛਾ ਜੀ।
ਮਤਲਬ ਮੈਡਮ ਹਰ ਇੱਕ ਦੀ ਸਕੂਲ ਦੇ ਵਿੱਚ ਬੇਇੱਜ਼ਤੀ ਖੁਦ ਆਪ ਕਰਦੇ ਰਹੇ ਆ ਤੇ ਸਰ ਬਲੇਮ ਮੈਨੂੰ ਕਰਨ ਡੇ, ਕਿਉਂਕਿ ਮੈਂ ਮੈਡਮ ਨੂੰ ਟੋਕਦੀ ਰਹੀ ਕਿ ਹਨਾ।
ਥੋੜ੍ਹੀ ਜਿਹੀ ਸ਼ਬਦਾਂ ਦੀ।
ਬਾਕੀ ਸਰ ਮੈਡਮ ਇੰਨੀ ਕਠੋਰ ਸੀਗੇ, ਉਹਨਾਂ ਦਾ ਕਿਸੇ ਲਈ ਕਦੀ ਕੋਈ ਦਿਲ ਨਹੀਂ ਸੀ ਪਿਘਲਿਆ, ਕਦੀ ਕੋਈ ਗੱਲਬਾਤ ਨਹੀਂ ਸੀਗੀ। ਬਾਕੀ ਮੈਡਮ ਆਪਣੀ ਇਨਕੁਆਇਰੀ ਦੇਣ, ਮੇਰੇ ਨਾਲ ਤੇ ਮੈਡਮ ਦਾ ਕੋਈ ਰੌਲਾ ਹੀ ਨਹੀਂ। ਮੈਡਮ ਮੇਰੇ ਨਾਲ ਬੜੇ ਵਧੀਆ ਵੀ ਸੀਗੇ ਸਾਡੇ ਨਾਲ।
ਚੰਗੀ ਰਹੀ ਸੀ, ਉਸ ਤਰ੍ਹਾਂ ਰਹੀ, ਚੰਗੀ ਰਹੀ ਆ। ਚੱਲ ਨਵੀਂ ਨਵੀਂ ਇਹਨੇ ਗੱਲ ਕੀਤੀ, ਮੁੜ ਕੇ ਨਹੀਂ ਵਿਚਾਰੀ ਸਾਨੂੰ।
ਹਾਂਜੀ, ਨਵਾਂ ਨਵਾਂ ਜਦੋਂ ਸਕੂਲ ਆਏ ਉਦੋਂ ਇਹਨਾਂ ਨੂੰ ਪਰੇਸ਼ਾਨ ਕੀਤਾ, ਉਹ ਵੀ ਜਦੋਂ ਮੈਂ ਸਟੈਂਡ ਲਿਆ ਇਹਨਾਂ ਦੇ ਪਿੱਛੇ, ਮੈਂ ਹੀ ਲਿਆ ਸੀ ਸਰ। ਪਿੰਡ ਦੀ ਪੰਚਾਇਤ ਵੀ ਹੈਗੀ ਆ ਪੁਰਾਣੀ, ਤੁਸੀਂ ਬੇਸ਼ੱਕ ਪਿਛਲੀ ਪੰਚਾਇਤ ਨੂੰ ਮਿਲ ਸਕਦੇ ਹੋ, ਪਿਛਲੇ ਸਰਪੰਚ ਰਹੇ ਆ ਗੇਂਦੀ ਹੁਣੀ, ਲਾਲੀ ਹੁਣੀ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ।
ਨਹੀਂ, ਅਸੀਂ ਤੇ ਮੈਡਮ ਤੁਹਾਡਾ ਵਰਜਨ ਜਾਣਨਾ ਚਾਹੁੰਦੇ ਸੀਗੇ ਕਿ ਤੁਸੀਂ ਆਪ ਕਿਹਾ ਵੀ ਭਾਜੀ ਇਹ ਜੋ ਇਹਨਾਂ ਮੇਰੇ 'ਤੇ ਇਲਜ਼ਾਮ ਲੱਗੇ ਗਲਤ ਲੱਗੇ, ਮੈਂ ਤੁਹਾਨੂੰ ਔਨ ਕੈਮਰਾ the version ਦੇਵਾਂਗੀ ਔਰ ਹਰ ਇੱਕ ਗੱਲ ਸਪਸ਼ਟ ਕਰਾਂਗੀ।
ਹਾਂਜੀ, ਤੇ ਹਾਂਜੀ
ਤੇ ਹੁਣ ਤੁਹਾਡੇ ਤੁਹਾਡਾ ਕਿਆ ਇਹੋ ਮਤਲਬ ਇਹੋ ਹੀ ਲਾਸਟ ਤੁਹਾਡਾ ਵਰਜਨ ਕਿ ਤੁਸੀਂ ਇੱਥੇ ਜੋ ਵੀ ਤੁਸੀਂ ਜ- ਜਵਾਬ ਦੇਣ ਡਿਪਾਰਟਮੈਂਟ ਨੂੰ?
ਸਰ ਮੈਂ ਹਾਂਜੀ ਮੈਂ ਜਵਾਬਦੇਹ ਆ, ਮਤਲਬ ਮੈਨੂੰ ਡਿਪਾਰਟਮੈਂਟ ਕੋਈ ਵੀ ਆ ਕੇ ਮੈਨੂੰ ਪੁੱਛ ਸਕਦਾ, ਮੇਰੇ ਵੈਰੀਫਿਕੇਸ਼ਨ ਕਰ ਸਕਦਾ ਆ। ਮੈਂ ਵਿਦ ਰੂਲਸ ਹੀ ਆਈ ਹਾਂ ਸਰ, ਵਿਦਆਊਟ ਰੂਲਸ ਨਹੀਂ ਆਈ।
ਠੀਕ।
ਬਾਕੀ ਦੂਸਰੀ ਗੱਲ, ਸੈਕੰਡਲੀ ਮੇਰਾ ਹੈਂਡੀਕੈਪ ਕੇਸ ਹੈ, ਸਾਡੀ ਮਹੀਨੇ ਬਾਅਦ ਹੀ ਟ੍ਰਾਂਸਫਰ ਹੋ ਜਾਂਦੀ ਹੈ। ਡਿਸੇਬਿਲਿਟੀ ਸੈੱਲ ਵਾਲਿਆਂ ਨੂੰ ਮੈਂ ਆਪਣੀ ਐਪਲੀਕੇਸ਼ਨ ਵੀ ਫਾਰਵਰਡ ਕਰ ਚੁੱਕੀ ਹਾਂ। ਮਤਲਬ ਉਹਨਾਂ ਨੇ ਕਿਹਾ ਕਿ ਮੈਡਮ ਤੁਹਾਡਾ ਪੋਰਟਲ ਓਪਨ ਕਰਵਾਇਆ ਜਾਊਗਾ ਦੁਬਾਰਾ, ਤੇ ਜਦੋਂ ਤੁਹਾਡਾ ਪੋਰਟਲ ਓਪਨ ਹੋਏਗਾ ਤੇ ਤੁਹਾਡੀ ਟ੍ਰਾਂਸਫਰ ਜਿਹੜੀ ਉਹ ਕਰਵਾ ਦਿੱਤੀ ਜਾਊਗੀ।
ਅੱਛਾ ਜੀ। ਅੱਛਾ, ਠੀਕ ਹੈ ਜੀ।
ਬਟ ਸਰ ਹਜੇ ਮੈਂ ਫਿਲਹਾਲ ਡੈਪੂਟੇਸ਼ਨ 'ਤੇ ਹੀ ਹਾਂ, ਮਤਲਬ ਆਰਜੀ ਐਡਜਸਟਮੈਂਟ 'ਤੇ ਬੈਠੀ ਹੋਈ ਹਾਂ ਮੰਜਿਆਂ ਵਾਲੀ।
ਤੇ ਆਰਜੀ ਚੱਲਣ ਡਈ ਹੈ ਮੈਡਮ ਜੀ?
ਹਾਂਜੀ ਸਰ ਜੀ, ਚੱਲਦੀ ਪਈ ਹੈ।
ਠੀਕ ਹੈ।
ਸਰ ਉਹਦੇ ਲਈ ਮੇਰੇ ਤੇ ਦਫ਼ਤਰ ਤੋਂ ਪੁੱਛ ਸਕਦੇ ਹੋ, ਮੇਰੇ ਬਲਾਕ ਤੋਂ ਪੁੱਛ ਸਕਦੇ ਹੋ। ਰਹੀ ਗੱਲ ਸਰ ਇੰਦਰਜੀਤ ਬਾਊ ਸਰ ਨੂੰ ਜਿਹੜਾ ਮੈਡਮ ਬਲੇਮ ਕਰ ਰਹੇ ਆ, ਮੈਡਮ ਨੂੰ ਪਤਾ ਨਹੀਂ ਉਹਨਾਂ ਨਾਲ ਕੀ ਪ੍ਰੋਬਲਮ ਆ। ਮਤਲਬ ਮੈਡਮ ਨੂੰ ਇੱਦਾਂ ਲੱਗਾ ਕਿ ਜਾਂ ਬਾਊ ਸਰ ਨੇ ਉਹਨਾਂ ਨੂੰ ਸਪੋਰਟ ਨਹੀਂ ਕੀਤਾ ਉਹਨਾਂ ਦੇ ਗਲਤ ਕੰਮ ਦੇ ਵਿੱਚ।
ਅੱਛਾ।
ਪਰ ਦਿੰਦੀ ਆ ਮਤਲਬ ਉਹਦੇ ਤੇ ਬੀਪੀਓ ਸਰ ਦੋ ਵਾਰੀ ਐਂਟਰੀ ਕਰਨ ਆਏ ਆ ਸਾਡੇ ਸਕੂਲ, ਤੇ ਮਤਲਬ ਸਰ ਨੂੰ ਮੈਡਮ ਨੇ ਰਿਕਾਰਡ ਨਹੀਂ ਦਿਖਾਇਆ, ਜਿਹਦੇ ਤੋਂ ਸਰ ਨੂੰ ਡਾਊਟ ਹੋਇਆ।
ਅੱਛਾ।
ਵੈਸੇ ਹੋਰ ਅਦਰ ਸਕੂਲ ਵੀ ਹੈਗੇ ਆ, ਸਰ ਨੇ ਸੁਖਪ੍ਰੀਤ ਮੈਡਮ ਨੂੰ ਹੀ ਕਿਉਂ ਕੈਚ ਕੀਤਾ?
ਠੀਕ।
ਮਤਲਬ ਮੈਡਮ ਨੇ ਸਰ ਨੂੰ ਰਿਕਾਰਡ ਹੀ ਨਹੀਂ ਸ਼ੋਅ ਕੀਤਾ ਤੇ ਰਿਕਾਰਡ ਮੈਡਮ ਨੇ ਆਪਣੇ ਘਰ ਰੱਖਿਆ ਹੋਇਆ ਸੀਗਾ।
ਤੇ ਬਣਦਾ ਇਹ ਰਿਕਾਰਡ ਘੱਟ
ਨਹੀਂ ਸਰ ਬਣਦਾ, ਬਿਲਕੁਲ ਨਹੀਂ ਬਣਦਾ। ਸਕੂਲ ਦੀ, ਗੌਰਮੈਂਟ ਸਕੂਲ ਦੀ ਕੋਈ ਵੀ ਪ੍ਰਾਪਰਟੀ ਇਹ ਆਪਣੇ ਘਰ ਨਹੀਂ ਰੱਖ ਸਕਦੇ।
ਠੀਕ ਹੈ।
ਮੈਡਮ ਨੇ ਆਪਣੇ ਘਰ ਪਰਮਾਨੈਂਟ ਰਿਕਾਰਡ ਰੱਖਿਆ ਕਿਉਂਕਿ ਮੈਡਮ ਨੇ ਹੇਰਾਫੇਰੀ ਕੀਤੀ ਬਿੱਲਾਂ ਦੇ ਵਿੱਚ, ਸਾਰੇ ਥਾਵਾਂ ਦੇ ਵਿੱਚ ਸਰ ਕੀਤੀ ਆ, ਹੰਡਰਡ ਪਰਸੈਂਟ ਮੈਂ ਕਹਿ ਸਕਦੀ ਹਾਂ ਕਿ ਮੈਡਮ ਦੀ ਇਨਕੁਆਇਰੀ ਸਗੋਂ ਚੰਗੀ ਤਰ੍ਹਾਂ ਕੀਤੀ ਜਾਵੇ।
ਚਲੋ ਉਹ ਤਾਂ ਉਹ ਕਹਿੰਦੇ ਜੀ ਮੈਂ ਇਨਕੁਆਇਰੀ ਕਰਨ ਨੂੰ, ਉਹ ਕਹਿੰਦੇ ਮੈਂ ਤਿਆਰ ਹਾਂ ਜੀ ਇਨਕੁਆਇਰੀ ਲਈ।
ਤੇ ਸਰ ਝੂਠੇ ਬਿੱਲ ਲਾਏ ਆ ਉਹ ਸਰ ਉਦੋਂ ਵੀ ਕਲੀਅਰ ਕੀਤਾ ਹੈ ਉਹਨਾਂ ਨੇ ਜਿਹੜੇ ਆਏ ਸੀਗੇ,
ਅੱਛਾ, ਠੀਕ ਹੈ ਜੀ, ਠੀਕ ਹੈ।
ਹਨਾ। ਆਹ ਦੇਖੋ ਸਰ ਵਿਜ਼ਟਰ ਬੁੱਕ ਆ, ਵੀ ਹਾਜ਼ਰ ਪਾਏ ਗਏ ਹਨ।
ਅੱਛਾ ਜੀ।
ਸਾਰੇ ਦਸਤਾਵੇਜ਼ ਸਰ, ਸਾਰੇ A to Z ਸਾਰੇ ਰਜਿਸਟਰ ਮੈਡਮ ਆਪਣੇ ਘਰ ਰੱਖਦੇ ਸੀਗੇ, ਜਿਹੜੇ ਕਿ ਕਾਨੂੰਨੀ ਤੌਰ ਤੇ ਘਰ ਨਹੀਂ ਰੱਖ ਸਕਦੇ ਆਪਾਂ,
ਅੱਛਾ ਜੀ, ਠੀਕ ਹੈ ਜੀ।
ਹਨਾ। ਬਾਕੀ ਸਰ ਜਿਹੜੇ ਰਹੀ ਗੱਲ ਮੈਡਮ ਨੇ ਇਹ ਟਾਰਗੇਟ ਕੀਤਾ ਕਿ ਬੱਚਿਆਂ ਦੇ ਪੇਰੈਂਟਸ ਦੇ ਨਾਲ, ਸਰ ਮੇਰਾ ਸਾਰਿਆਂ ਨਾਲ ਬਹੁਤ ਵਧੀਆ, ਮੇਰਾ ਮੇਰਾ ਪੇਕਿਆਂ ਦਾ ਪਿੰਡ ਆ ਸਰ, ਮੇਰਾ ਸਾਰਿਆਂ ਨਾਲ ਹੀ ਬਹੁਤ ਵਧੀਆ ਆ।
ਠੀਕ ਜੀ।
ਬਾਕੀ ਇੱਦਾਂ ਦੀ ਕੋਈ ਗੱਲ ਨਹੀਂ ਆ। ਆ ਮਤਲਬ ਇੱਕ ਪੇਰੈਂਟਸ ਆਏ ਆ, ਤੁਸੀਂ ਇਹਨਾਂ ਨੂੰ ਪੁੱਛ ਲਓ, ਇਹਨਾਂ ਦੇ ਬੱਚੇ ਦੀ ਸਗੋਂ ਇੱਕ ਵਾਰੀ ਪ੍ਰੋਬਲਮ ਹੋਈ ਤੇ ਇਹਨਾਂ ਦੇ ਹਸਬੈਂਡ ਆਏ ਤੇ ਮੈਡਮ ਨੇ ਬੜੀ ਬਦਸਲੂਕੀ ਨਾਲ ਉਹਨਾਂ ਦੇ ਹਸਬੈਂਡ ਨੂੰ ਇੱਥੋਂ ਕੱਢਿਆ ਸੀਗਾ ਸਕੂਲ ਤੋਂ। ਤੁਸੀਂ ਬੇਸ਼ੱਕ ਇਹਨਾਂ ਦੇ ਵਿਊਜ਼ ਲੈ ਸਕਦੇ ਹੋ।
ਕਿਉਂ ਮੈਡਮ, ਇੱਦਾਂ ਦੀ ਗੱਲ ਹੋਈ ਕੋਈ?
ਹਾਂਜੀ, ਹੋਈ ਸੀ, ਹੋਈ ਸੀ।
ਕੀ
ਕਹਿੰਦੇ ਸੀਗੇ ਪਤਾ ਕਿ ਬ- ਬੱਚਾ ਮੇਰਾ ਦੋ ਤਿੰਨ ਵਾਰ ਘਰ ਘੱਲ ਦਿੱਤਾ ਇਹਨਾਂ ਨੇ। ਇਹਨਾਂ ਦਾ ਮਤਲਬ ਨਹੀਂ ਨਾ ਹੈਗਾ।
ਕਿਹੜੇ ਕਾਰਨ ਤੋਂ, ਕਿਹੜੇ ਕਾਰਨ ਤੋਂ?
ਕਿਹੜੇ ਕਾਰਨ ਤੋਂ ਤੁਹਾਡਾ ਬੱਚਾ ਸਾਡੇ ਕੋਲ ਸਾਂਭਿਆ ਨਹੀਂ ਜਾਂਦਾ ਜੀ, ਸਾਡੇ ਕੋਲ ਨਹੀਂ, ਮਤਲਬ ਕਿ ਇਹ ਸ਼ਰਾਰਤੀ ਬਹੁਤ ਹੈ, ਅਸੀਂ ਐਡਾ ਬੱਚਾ ਸ਼ਰਾਰਤੀ ਨਹੀਂ ਰੱਖ ਸਕਦੇ। ਤਿੰਨ ਵਾਰ ਭੇਜਿਆ, ਚੌਥੀ ਵਾਰ ਜਦੋਂ ਮੈਂ ਆਈ ਫਿਰ ਮੈਂ ਬੋਲੀ, ਮੈਂ ਕਿਹਾ ਕੀ ਕਾਰਨ ਆ? ਫਿਰ ਮੇਰੇ ਹਸਬੈਂਡ ਵੀ ਆਏ ਤੇ ਉਹ ਕਹਿੰਦੇ ਤੁਹਾਡੇ ਹਸਬੈਂਡ ਨੂੰ ਤਾਂ ਬੋਲਣ ਦੀ ਅਕਲ ਨਹੀਂ। ਮੈਂ ਉਹਨਾਂ ਨੇ ਤੁਹਾਨੂੰ ਕੀ ਕਿਹਾ? ਉਹਨਾਂ ਨੇ ਇਹੀ ਕਿਹਾ ਕਿ ਯਾਰ ਅੱਗੇ ਅਸੀਂ ਮੁਰੀਦਕੇ ਸਕੂਲ ਪ- ਪਾ- ਪਾਏ ਸੀ ਤਾਂ ਹੁਣ ਵੀ ਅਸੀਂ ਪਾ ਲੈਂਦੇ ਹਾਂ। ਅਸੀਂ ਸਿਰਫ ਪਵਨ ਮੈਮ ਦੇ ਸਿਰਫ ਅਸੀਂ ਪਵਨ ਮੈਮ ਦੇ ਕਹਿਣ ਤੇ ਅਸੀਂ ਇੱਥੇ ਪਾਏ ਆ।
ਸਰ ਇਹਨਾਂ ਦੇ ਬੱਚੇ ਮੇਰੇ ਕਹਿਣ ਤੇ ਇੱਥੇ ਪਾਏ ਸੀਗੇ।
ਜੇ ਅਸੀਂ ਰੋਟੀ ਖਾ ਸਕਦੇ, ਅਸੀਂ ਮਿਹਨਤ ਕਰਕੇ ਬੱਚੇ ਵੀ ਪੜ੍ਹਾ ਸਕਦੇ ਹਾਂ। ਤੇ ਪਰ ਉਹ ਮੈਡਮ ਚੰਗਾ ਨਹੀਂ ਕਰਕੇ ਕ- ਪਹਿਲੇ ਉਹ ਮੈਮ ਦਾ ਨਾਮ ਲਾਣ ਡੇ, ਹੁਣ ਪਵਨ ਮੈਮ ਦਾ ਨਾਮ ਲਾਣ ਡੇ ਆ। ਗਏ ਤੇ ਆਪਣੇ ਕਾਰਨ ਆ ਕਿ ਮੇਰੀਆਂ ਗਰਾਂਟਾਂ ਹੁਣ ਨਜ਼ਰ ਆ ਗਈਆਂ ਸਾਰਿਆਂ ਨੂੰ ਖਾਧੀਆਂ।
ਠੀਕ ਹੈ ਜੀ। ਨਹੀਂ, ਆਪਾਂ ਸਿਰਫ ਟੂ the point ਗੱਲ ਕਰੀਏ, ਜਿੰਨਾ ਕਿ ਤੁਹਾਨੂੰ ਉਹਨੇ ਕਿਹਾ ਤੁਸੀਂ।
ਮੈਡਮ ਹਾਂਜੀ ਸਰ, ਮੈਡਮ ਮੇਰੇ ਨਾਲ ਬੜੇ ਵਧੀਆ ਰਹੇ ਆ ਸਕੂਲ ਦੇ ਵਿੱਚ। ਮੈਨੂੰ ਨਹੀਂ ਸਮਝ ਆਈ ਕਿ ਮੈਡਮ ਜਾਣ ਲੱਗਿਆ ਜਾਂ ਆਪਣੀਆਂ ਗਲਤੀਆਂ ਛੁਪਾਉਣ ਲਈ ਸਾਨੂੰ ਟਾਰਗੇਟ ਬਣਾਈ ਜਾਂਦੇ ਪਏ ਆ। ਸਰ ਮੈਡਮ ਸਾਡੇ ਨਾਲ ਲਾਸਟ ਈਅਰ, ਮਤਲਬ ਮੈਂ, ਸ਼ੁਭਕਰਨ, ਮੇਰੇ ਨਾਲ ਵਾਲੇ ਜਿਹੜੇ ਕੁਲੀਗ ਮੈਡਮ ਨੇ, ਅਸੀਂ ਸਾਰੇ ਸਰ ਡਲਹੌਜੀ ਟ੍ਰਿਪ ਤੇ ਗਏ ਆ।
ਅੱਛਾ
ਉਸ ਤੋਂ ਬਾਅਦ ਸਰ ਮੈਡਮ ਜਦੋਂ ਫਿਨਲੈਂਡ ਗਏ ਸੀ, ਮੈਡਮ ਦੀ ਸੁੱਖਣਾ ਸੁੱਖੀ ਸੀਗੀ, ਅਸੀਂ ਅਨੰਦਪੁਰ ਸਾਹਿਬ ਸੁੱਖਣਾ ਲਾਉਣ ਵੀ ਗਏ ਆ, ਵਿਦ ਸਰ ਸਾਡੇ ਕੁਕਸ ਵੀ ਗਏ ਆ ਸਾਡੇ ਨਾਲ।
ਅੱਛਾ ਅੱਛਾ ਜੀ।
ਮਤਲਬ ਇਹੋ ਜਿਹੀ ਕੋਈ ਗੱਲ ਨਹੀਂ, ਮੈਨੂੰ ਪਤਾ ਨਹੀਂ ਕਿ ਮੈਡਮ ਨੇ ਮਤਲਬ ਆਪਣੀ ਉਹ ਗਲਤੀ ਛੁਪਾਉਣ ਲਈ, ਮੈਨੂੰ ਨਹੀਂ ਪਤਾ ਸਰ ਇਹ ਮਤਲਬ ਮੈਡਮ ਦੇ ਮਾਈਂਡ 'ਚ ਕੀ ਚੱਲਣ ਡਿਆ ਆ।
ਮੈਮ ਇਹੋ ਸਰ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਸਰ ਹੈਗੀ।
ਮਤਲਬ ਉਹ ਸਾਨੂੰ ਚਿੱਕੜ ਸੁੱਟ ਕੇ ਸਰ ਜਿਹੜੀਆਂ ਗੱਲਾਂ ਮੈਡਮ ਕਰਦੇ ਪਏ ਉਹ ਤਾਂ ਜੈਨੂਅਨ ਹੀ ਨਹੀਂ ਹੈਗੀਆਂ। ਮੈਡਮ ਆਪਣੇ ਕੰਮ ਦਾ ਕਲੀਅਰਨੈਸ ਦੇਣ, ਦੂਜੇ ਦੀ ਲਾਈਫ 'ਚ ਤਾਂ ਇੰਟਰਫੇਰੈਂਸ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੈ।
ਠੀਕ ਹੈ।
ਆ ਪਰ ਮੈਂ ਵੀ ਪੁੱਛਿਆ, ਇਹਨਾਂ ਤੋਂ ਇਲਾਵਾ ਮੈਂ ਵੀ ਪੁੱਛਿਆ ਤੁਸੀਂ ਸਕੂਲ ਤੋਂ ਕਿਉਂ ਜਾ ਰਹੇ ਹੋ, ਸਾਨੂੰ ਦੁੱਖ ਲੱਗ ਰਿਹਾ। ਕਹਿੰਦੇ ਬਸ ਇਦਾਂ ਹੀ ਨਿੱਕੀਆਂ ਮੋਟੀਆਂ ਗੱਲਾਂ। ਮੈਂ ਕਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ? ਕਿ ਮੈਨੂੰ ਕਹਿੰਦੇ ਪੜ੍ਹਾਉਣਾ ਚੰਗਾ ਲੱਗਦਾ ਆ, ਮੈਨੂੰ ਕੰਮ ਕਰਾਉਣਾ ਚੰਗਾ ਲੱਗਦਾ ਆ
ਇੱਕ ਚੀਜ਼ ਹੋਰ ਸਰ,
ਹਾਂਜੀ ਹਾਂਜੀ।
ਇਦਾਂ ਇਹ ਕੋਈ
ਮੈਡਮ ਸਵੇਰੇ ਆਉਂਦੇ ਸੀਗੇ ਸਕੂਲ, ਕਿਸੇ ਬੱਚੇ ਨੂੰ ਫੋਟੋ ਬਾਲ ਫੜਾ ਕੇ ਫੋਟੋ ਖਿੱਚ ਲੈਂਦੇ ਸੀ, ਕਿਸੇ ਬੱਚੇ ਨੂੰ ਪਲੇਅਰ ਸਟੇਜ 'ਤੇ ਬਿਠਾ ਕੇ ਫੋਟੋ ਖਿੱਚ ਲੈਂਦੇ ਸੀਗੇ, ਕਿਸੇ ਨੂੰ ਉੱਥੇ ਖਿਲਾਰ ਕੇ ਫੋਟੋ ਖਿੱਚ ਲੈਂਦੇ ਸੀ, ਕਿਸੇ ਨੂੰ ਫੁੱਲ ਲਾ ਕੇ ਖਿਲਾਰ ਕੇ ਫੋਟੋ ਖਿੱਚ।
ਬਸ ਸਟੇਟਸ ਲਾਉਣ ਦਾ ਸ਼ੌਂਕ ਸੀਗਾ।
ਸਰ ਪੂਰਾ ਇੱਕ ਘੰਟਾ ਡੇਢ ਘੰਟਾ ਮੈਡਮ ਫੋਟੋ ਸੈਸ਼ਨ ਕਰਦੇ ਸੀਗੇ। ਫੋ ਸਵਾਏ ਫੋਟੋ ਸੈਸ਼ਨ ਤੋਂ ਸਰ ਮੈਡਮ ਦੀ ਕਲਾਸ ਜਿਹੜੀ ਮੇਰੇ ਕੋਲ ਫ੍ਰੀ ਆਈ ਹੈ ਸਰ, ਬਹੁਤ ਹੀ ਨਿਕੰਮੀ ਆ ਪੜ੍ਹਨ 'ਚ, ਕੁਛ ਨਹੀਂ ਹੁੰਦਾ।
ਅੱਛਾ
ਸਿਰਫ ਮੈਡਮ ਆਪਣੀ ਬੱਲੇ ਬੱਲੇ ਕਰਾਉਣ 'ਚ ਸਿਰਫ ਇੱਕ ਸਿਰਫ ਸੋਸ਼ਲ ਮੀਡੀਆ 'ਤੇ ਹੀ ਹੀ ਸਰ ਹੈਗੇ ਸੀਗੇ, ਹੋਰ ਸਰ ਕੁਛ ਨਹੀਂ ਆ। ਸਰ ਮੇਰੀ।
ਪਰ ਇਹ ਗੱਲ
ਖੋਲ ਕੇ ਚਾਬੀਆਂ ਰੱਖ ਜਾਂਦੀ ਸਾਂ ਤੇ ਆਂਦੀ ਵੀ ਮੇਰੇ ਮਗਰ ਚੱਲ ਗਿਆ, ਮੈਂ ਕੰਮ ਕਰਨ ਗਈ ਸਾਂ ਤੇ ਉਹ ਤੋਂ ਮੇਰੇ ਨਾਲ ਖਿਲਾਫ ਹੋ ਗਏ, ਤੈਨੂੰ ਕੱਢ ਦਿੰਦੇ ਹਾਂ, ਦੂਜੀ ਰੱਖ ਲੈਂਦੇ ਹਾਂ।
ਅੱਛਾ ਜੀ। ਇਹ ਤੁਹਾਡੀ ਕੋਈ ਡਿਊਟੀ ਕਮੀ ਤੇ ਨਹੀਂ ਕੋਈ?
ਨਹੀਂ ਨਹੀਂ ਸਰ, ਆ ਜਾਂਦੇ ਟਾਈਮ ਨਾਲ ਹੀ ਤੇ ਬੂਹੇ ਖੋਲ੍ਹਦੇ, ਝਾੜੂ ਵੀ ਲਾਉਂਦੇ, ਮੁੜ ਕੇ ਉਹਨੇ ਦੂਜੀ ਰੱਖ ਲਈ।
ਤੇ ਤੁਸੀਂ ਕੰਮ ਕੀ ਕਰਦੇ ਹੋ ਇੱਥੇ?
ਇੱਦਾਂ ਹੀ ਸਰ।
ਸਫਾਈ ਸੇਵਕ ਹੋ, ਕੀ ਕਰਦੇ ਹੋ? ਅੱਛਾ ਸਫ ਅੱਛਾ, ਇਹਨਾਂ ਕੇ ਨਾਲ ਹੀ ਹੋ।
ਵੀ ਰੋਟੀ ਕੁੱਕ ਨਾਲ ਹੀ ਆ ਨਾ। ਹਾਂ,
ਸਾਡੇ ਨਾਲ ਹੀ
ਠੀਕ ਹੈ ਜੀ,
ਤੇ ਇੱਦਾਂ
ਦੋ ਜਣੇ।
ਹੋਰ ਤਾਂ ਕੋਈ ਗੱਲ ਨਹੀਂ?
ਨਹੀਂ ਨਹੀਂ, ਹੋਰ ਨਹੀਂ ਕੋਈ ਗੱਲ।
ਠੀਕ ਹੈ।
ਹੋਰ ਸਰ ਕੰਮ ਤੇ ਇਹਨਾਂ ਦੇ ਅਸੀਂ ਗਰਾਂਡਾਂ ਗਰੂੰਡਾਂ ਦੇ, ਸਾਡੀ ਤੇ ਕੋਈ ਵਿੱਚ ਨਹੀਂ।
ਸਾਰਾ ਇੱਦਾਂ ਹੀ ਮੈਨੂੰ ਫਿਰ ਆਂਦੀ ਸੀ ਵੀ ਉਹਨੂੰ ਰੱਖ ਲੈਂਦੇ ਹਾਂ, ਤੁਹਾਨੂੰ ਪਤਾ ਹੀ ਆ।
ਕੀ ਨਾਂ ਆਪਣਾ?
ਮਨਾਜ
ਅੱਛਾ ਜੀ, ਤੁਹਾਡੇ ਨਾਲ ਕੀ ਵਾਪਰਦਾ ਰਿਹਾ ਇੱਥੇ?
ਅਸੀਂ ਬਹੁਤ ਵਧੀਆ ਪਹਿਲਾਂ ਟਾਈਮਾਂ ਦਾ ਪਾਸ ਹੁੰਦਾ ਰਿਹਾ ਉਹਨਾਂ ਨਾਲ। ਬਾਅਦ 'ਚ ਥੋੜ੍ਹੇ ਚਿਰ ਬਾਅਦ ਉਹਨਾਂ ਨੇ ਸਾਨੂੰ ਬਹੁਤ ਦੁਖੀ ਕੀਤਾ, ਪਰੇਸ਼ਾਨ ਕੀਤਾ। ਫਿਰ ਆਪਾਂ ਇੱਥੇ ਬਹਿ ਗਏ, ਇੱਥੋਂ ਚੁੱਕ ਕੇ ਆਪਾਂ ਬੇਰੀ ਥੱਲੇ ਚਲੇ ਗਏ। ਫਿਰ ਆ ਭੈਣ ਪਵਨਦੀਪ ਕੌਰ ਜਿਹੜੀ, ਇਹਨੇ ਆਪਣੇ ਦਿਨ ਇੱਕ ਦਿਨ ਕਮਰੇ 'ਚ ਵਾੜ ਲਿਆ ਕਿ ਇੱਥੇ ਬਵੋ। ਜਿੱਦਣ ਆਪਾਂ ਦੋ ਕੁ ਦਿਨ ਉੱਥੇ ਬੈਠੇ ਤਾਂ ਉਹਨਾਂ ਨੇ ਸਾਡੇ ਸੁਪਰਵਾਈਜ਼ਰ ਕੋਲ ਜਾ ਕੇ ਸ਼ਿਕਾਇਤ ਲਾ ਦਿੱਤੀ, ਆਂਗਣਵਾੜੀਆਂ ਕੰਮ ਨਹੀਂ ਕਰਦੀਆਂ, ਫੋਟੋਆਂ ਲਾਉਂਦੀਆਂ ਆ, ਉਹ ਇਹ ਕਰਦੀਆਂ, ਜੇ ਕਰਦੀਆਂ। ਫਿਰ ਸਾਡੇ ਮੈਡਮ ਆਏ ਤੇ ਉਹਨਾਂ ਨੇ ਸਾਨੂੰ ਸਮਝੌਤਾ ਕੀਤਾ ਤੇ ਫਿਰ ਥੋੜ੍ਹੇ ਜਿਹੇ ਅਜੇ ਵੀ ਨਹੀਂ ਸਾਡੇ ਨਾਲ ਸ਼ਾਂਤੀ ਚ ਨਹੀਂ ਸੀ ਹੈਗੇ।
ਅੱਛਾ ਜੀ।
ਬਸ ਜੀ, ਇੰਨਾ ਹੀ ਸਾਨੂੰ ਤੰਗ ਕਰਦੇ ਰਹੇ ਆ।